Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਬਹੁਤ ਸਾਰੀਆਂ ਚੀਜ਼ਾਂ ਅਸੀਂ ਵੇਖੀਆਂ ਹੋਣੀਆਂ, ਬਹੁਤ ਸਾਰੀਆਂ ਚੀਜ਼ਾਂ ਅਸੀਂ ਵਿਚਾਰੀਆਂ ਹੋਣਗੀਆਂ ਕਿ ਦੁਨੀਆ ਦਾ ਅੰਤ ਆ ਗਿਆ ਹੈ। ਬਹੁਤ ਸਮੇਂ-ਸਮੇਂ ਤੇ ਅਸੀਂ ਅਫਵਾਹਾਂ ਵੀ ਜਿਹੜੀਆਂ ਨੇ ਸੁਣੀਆਂ ਹੋਣੀਆਂ, ਲੋਕਾਂ ਦੀਆਂ ਗੱਪ ਕਹਾਣੀਆਂ ਦੇ ਨਾਲ ਵੀ ਅਸੀਂ ਜੁੜੇ ਹੋਵਾਂਗੇ ਕਿ ਜੀ ਦੁਨੀਆ ਦਾ ਅੰਤ ਆ ਗਿਆ ਜੀ, ਦੁਨੀਆ ਮਰ ਚੱਲੀ ਹੈ ਜੀ, ਦੁਨੀਆ ਇਹ ਹੋ ਗਈ, ਦੁਨੀਆ ਉਹ ਹੋ ਗਈ। ਤੇ ਕਦੋਂ ਦੁਨੀਆ ਦਾ ਅਸਲ ਮਾਇਨਿਆਂ ਦੇ ਵਿੱਚ ਅੰਤ ਹੈ, ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੇ ਜਾਣੇ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਾਨੂੰ ਪਹਿਲਾਂ ਹੀ ਇਹਨਾਂ ਚੀਜ਼ਾਂ ਤੋਂ ਜਿਹੜਾ ਹੈ ਉਹ ਆਗਾਹ ਕਰਦੀ ਹੈ। ਪਹਿਲਾਂ ਹੀ ਸਤਿਗੁਰੂ ਨੇ ਆਗਾਹ ਕਰ ਦਿੱਤਾ, ਕਿਉਂਕਿ ਦੁਨੀਆ ਦਾ ਜਿਹੜਾ ਅੰਤ ਹੈ ਉਹ ਅਟਲ ਹੈ, ਉਹ ਨਿਸ਼ਚਲ ਹੈ ਪਿਆਰਿਓ। ਇਹ ਜਿਹੜਾ ਦੁਨੀਆ ਦਾ ਅੰਤ ਹੈ ਉਹ ਬਿਲਕੁਲ ਹੋ ਕੇ ਹੀ ਰਹਿਣਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਕਿਉਂਕਿ ਦੁਨੀਆ ਦਾ ਜਿਹੜਾ ਅੰਤ ਹੈ ਉਹ ਉਦੋਂ ਹੋਣਾ ਹੈ ਅਸਲ ਮਾਇਨਿਆਂ ਦੇ ਵਿੱਚ ਪਿਆਰਿਓ, ਜਦੋਂ ਇਹ ਦੁਨੀਆ ਆਪਣੇ ਦੀਨ ਧਰਮ ਤੋਂ ਥਿੜਕ ਗਈ, ਅਸੀਂ ਝੂਠ ਦੇ ਆਦੀ ਹੋ ਗਏ, ਅਸੀਂ ਉਹਨਾਂ ਚੀਜ਼ਾਂ ਦੇ ਵਿੱਚ ਫਸ ਗਏ ਜੋ ਸ਼ਾਇਦ ਸਾਡੇ ਲਈ ਨਹੀਂ, ਜੋ ਸ਼ਾਇਦ ਸਾਡੇ ਲਈ ਚੀਜ਼ਾਂ ਬਣੀਆਂ ਹੀ ਨਹੀਂ, ਤੇ ਅਸੀਂ ਉਹਨਾਂ ਚੀਜ਼ਾਂ ਦੇ ਆਦੀ ਹੋ ਗਏ, ਉਹਨਾਂ ਚੀਜ਼ਾਂ ਦੇ ਵਿੱਚ ਅਸੀਂ ਉਲਝ ਗਏ। ਤੇ ਸਤਿਗੁਰੂ ਨੇ ਕਿਹਾ ਕਿ ਦੁਨੀਆ ਦਾ ਅੰਤ ਜਿਹੜਾ ਹੈ ਉਦੋਂ ਹੀ ਹੋਣਾ ਹੈ ਤੇ ਜਦੋਂ ਇਹ ਲੋਕ ਆਪਣੇ ਧਰਮ ਤੋਂ ਹੱਲ ਜਾਣਗੇ। ਆਪਾਂ ਕੱਲ੍ਹ ਵੀ ਬੇਨਤੀਆਂ ਸਾਂਝੀਆਂ ਕੀਤੀਆਂ ਸੀ ਕਿ ਪਿਆਰਿਓ, ਯਾਦ ਰੱਖਿਓ ਕਿ ਜਬ ਇਹ ਗਹਿ ਵਿਪਰਨ ਕੀ ਰੀਤ, ਤੋ ਮੈਂ ਨਾ ਕਰੋ ਇਨਕੀ ਪ੍ਰਤੀਤ। ਸਤਿਗੁਰੂ ਕਹਿੰਦੇ ਜਦੋਂ ਇਹ ਵਿਪਰਾਂ ਵਾਲੀ ਰੀਤ ਕਰਨ ਲੱਗ ਜਾਣਗੇ ਤਾਂ ਮੈਂ ਇਹਨਾਂ ਦਾ ਯਕੀਨ ਕਿਵੇਂ ਕਰਾਂਗਾ, ਮੇਰਾ ਯਕੀਨ ਇਹ ਨਹੀਂ ਜਿੱਤ ਸਕਦੇ। ਫਿਰ ਸਤਿਗੁਰੂ ਦੇ ਬਚਨ ਆਪਾਂ ਪੜ੍ਹਦੇ ਹਾਂ ਨਾ, ਸਤਿਗੁਰੂ ਨੇ ਸਾਫ਼-ਸਾਫ਼ ਜ਼ਿਕਰ ਕੀਤਾ, ਪਾਤਸ਼ਾਹ ਨੇ ਸਾਫ਼-ਸਾਫ਼ ਜ਼ਿਕਰ ਕੀਤਾ, ਉਹ ਸਾਰਾ ਆਪਾਂ ਵੇਖਦੇ ਹੀ ਹਾਂ, ਕੋਈ ਉਹਦੇ ਵਿੱਚ ਸ਼ੱਕ ਤੇ ਹੈ ਹੀ ਨਹੀਂ। ਹੁਣ ਅਸਲੀ ਦੁਨੀਆ ਦਾ ਅੰਤ ਕਦੋਂ ਹੈ? ਆਹ ਦੇਖ ਲਓ ਤੁਸੀਂ, ਆਹ ਦੁਨੀਆ ਦਾ ਅੰਤ ਹੁਣ ਸ਼ੁਰੂ ਹੀ ਹੋ ਗਿਆ। ਕਦੇ ਫਲੱਡ ਆ ਜਾਂਦੇ ਨੇ, ਕਦੇ ਭਿਆਨਕ ਬਿਮਾਰੀਆਂ ਨੇ ਜਕੜ ਲਿਆ, ਕਦੇ ਕੁਝ, ਕਦੇ ਕੁਝ। ਇਹ ਛੋਟੇ-ਛੋਟੇ ਤਰੀਕੇ ਜਿਹੜੇ ਨੇ ਇਹ ਦੁਨੀਆ ਦੇ ਅੰਤ ਦੀਆਂ ਨਿਸ਼ਾਨੀਆਂ ਨੇ। ਆਹ ਜਿਹੜੇ ਰੋਗ ਚੰਬੜੇ ਹੋਏ ਨੇ ਇਹ ਦੁਨੀਆ ਦੇ ਅੰਤ ਦੇ ਹੀ ਜਿਹੜੇ ਨਿਰਣੇ ਨੇ, ਇਹ ਦੁਨੀਆ ਦਾ ਅੰਤ ਹੀ ਤੇ ਹੈ।
ਦੁਨੀਆ ਗਰਮੀ ਦੇ ਨਾਲ ਮਰ ਰਹੀ ਹੈ, ਦੁਨੀਆ ਜਿਹੜੀ ਹੈ ਉਹ ਇੰਨੀ ਕੁ ਲਾਚਾਰ ਹੋ ਚੁੱਕੀ ਹੈ। ਸਰਕਾਰਾਂ ਦੀਆਂ ਗੱਪ ਕਹਾਣੀਆਂ ਸੁਣ ਕੇ ਸਰਕਾਰਾਂ ਨੇ ਸਾਨੂੰ ਅਲੱਗ ਤੋਂ ਜਿਹੜਾ ਮਾਰਿਆ, ਨਸ਼ੇ ਦੇ ਨਾਲ ਅਸੀਂ ਆਪਣੇ ਆਪ ਨੂੰ ਮਾਰ ਰਹੇ ਹਾਂ। ਅਸੀਂ ਸਰਕਾਰਾਂ ਦਾ ਦੋਸ਼ ਕੱਢਦੇ ਹਾਂ, ਸਰਕਾਰਾਂ ਤੇ ਨਸ਼ਾ ਵਿਕਾਉਂਦੀਆਂ ਨੇ, ਉਹ ਇਹ ਹੱਕ ਦੇ ਵਿੱਚ ਨੇ, ਜਦੋਂ ਕਿ ਕੁਝ ਲੋਕਾਂ ਨੂੰ ਫੜ ਕੇ ਮਿੰਟੋ ਸਕਿੰਟੀ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਸਕਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਵਰਗਿਆਂ ਨੂੰ 1 ਮਿੰਟ ਦੇ ਵਿੱਚ ਇਹਨਾਂ ਲੋਕਾਂ ਨੇ ਫੜ ਲਿਆ। ਗੱਲ ਸਮਝਣ ਵਾਲੀ ਹੈ। ਕਹਿੰਦੇ ਜਿਹੜੇ ਬੰਦੇ ਤੋਂ ਨਸ਼ਾ ਲੈ ਕੇ ਆਏ ਉਹਨੂੰ ਵੀ ਫੜ ਲਿਆ। 4 ਗ੍ਰਾਮ ਨਸ਼ੇ ਪਿੱਛੇ ਪ੍ਰੈਸ ਕਾਨਫਰੰਸ ਕਰ ਲਈ। ਇੱਕ ਫਰੀਦਕੋਟ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਫੜਿਆ ਜਿਹਦੇ ਤੋਂ 1 ਕਿਲੋ ਹੈਰੋਇਨ ਬਰਾਮਦ ਹੋਈ ਹੈ, ਉਹਦੇ ਪਿੱਛੇ ਪ੍ਰੈਸ ਕਾਨਫਰੰਸ ਨਹੀਂ ਕੀਤੀ ਗਈ ਐਸਐਸਪੀ ਦੇ ਤਰਫੋਂ। ਕਿਉਂ ਜੀ? ਇਹ ਵੱਖਰਾਪਣ ਕਿਉਂ? ਮੇਰੀ ਬੇਨਤੀ ਜਿਹੜੀ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਫੜ ਲਿਆ, ਕਹਿੰਦੇ ਜੀ ਉਹ ਨਸ਼ਾ ਕਰਦਾ। ਚਲੋ ਮੰਨ ਲਿਆ ਉਹ ਨਸ਼ਾ ਕਰਦਾ, ਤੇ ਕਹਿੰਦੇ ਜਿਹਤੋਂ ਲੈ ਕੇ ਆਇਆ ਉਹਨੂੰ ਵੀ ਫੜ ਲਿਆ, ਚਲੋ ਉਹਨੂੰ ਫੜ ਲਿਆ। ਤੇ ਹੁਣ ਉਹ ਅਗਲਾ ਕਿੱਥੋਂ ਲੈ ਕੇ ਆਇਆ ਸੀ ਉਹਦੇ ਬਾਰੇ ਚੁੱਪਚਾਪ ਕਰ ਗਏ। ਜੇ ਸਰਕਾਰ ਚਾਹਵੇ ਤੇ ਨਸ਼ਾ ਜਿਹੜਾ ਹੈ ਉਹ ਬੰਦ ਹੋ ਸਕਦਾ ਹੈ, ਕੁਝ ਘੰਟੇ ਕੁਝ ਕੁ ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਸਕਦਾ ਜੇ ਸਰਕਾਰ ਚਾਹਵੇ। ਸਰਕਾਰ ਨਸ਼ਾ ਬੰਦ ਕਿਉਂ ਕਰੇਗੀ? ਸਰਕਾਰ ਨੂੰ ਪ੍ਰੋਫਿਟ ਹੈ ਜੀ ਇਹਨਾਂ ਚੀਜ਼ਾਂ ਤੋਂ। ਚਲੋ ਇਹ ਗੱਲ ਵੱਖਰੀ ਹੈ, ਪਰ ਜਿਹੜਾ ਅਸੀਂ ਆਪਣੇ ਆਪ ਲੈ ਕੇ ਜਿਹੜਾ ਆਪਣੇ ਆਪ ਨੂੰ ਮਾਰ ਰਹੇ ਹਾਂ, ਆਪਣੇ ਆਪ ਨੂੰ ਖਾਈ ਜਾ ਰਹੇ ਹਾਂ, ਇਹ ਨਸ਼ਾ ਸਾਡੀਆਂ ਰਗਾਂ ਦੇ ਵਿੱਚ ਬਹਿ ਗਿਆ, ਖੂਨ ਸਾਡੇ ਜਿਹੜੇ ਪਾਣੀ ਬਣ ਚੁੱਕੇ ਨੇ। ਤੇ ਇਹ ਗੱਲ ਯਾਦ ਰੱਖਿਓ ਵੀ ਅਸੀਂ ਕਿੱਥੇ ਭਰਾਂਗੇ, ਕਿੱਥੇ ਅਸੀਂ ਕਿੱਥੇ ਇਹ ਚੀਜ਼ਾਂ ਖਤਮ ਕਰਾਂਗੇ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਅਸੀਂ ਤਾਂ ਖਤਮ ਹੋ ਗਏ, ਅਸੀਂ ਤਾਂ ਮਾਰੇ ਗਏ, ਅਸੀਂ ਆਪਣੇ ਆਪ ਨੂੰ ਖਤਮ ਕਰ ਲਿਆ, ਕਿਉਂਕਿ ਨਸ਼ੇ ਦੇ ਆਦੀ ਹੋ ਗਏ, ਨਸ਼ੇ ਦੇ ਵਿੱਚ ਪੈ ਕੇ ਅਸੀਂ ਆਪਣੇ ਆਪ ਨੂੰ ਖਤਮ ਕਰ ਲਿਆ। ਇਹ ਆਪਣੇ ਆਪ ਨੂੰ ਖਤਮ, ਅਸੀਂ ਦੁਨੀਆ ਦੀ ਵੇਟ ਕਰ ਰਹੇ ਵੀ ਦੁਨੀਆ ਖਤਮ ਹੋਏਗੀ, ਕਦੋਂ ਖਤਮ ਹੋਏਗੀ, ਤੇ ਦੁਨੀਆ ਦਾ ਅੰਤ ਨੇੜੇ ਹੈ ਜੀ, ਦੁਨੀਆ ਖਤਮ ਹੋ ਚੱਲੀ, ਦੁਨੀਆ ਮਰ ਚੱਲੀ। ਕਦੇ ਇਹ ਗੱਲ ਸੋਚ ਕੇ ਵੇਖਿਓ ਪਿਆਰਿਓ ਕਿ ਦੁਨੀਆ ਜਿਹੜੀ ਹੈ ਉਹ ਮਰੇਗੀ ਜਦੋਂ ਮਰੇਗੀ, ਪਰ ਨਸ਼ੇ ਨਾਲ ਅਸੀਂ ਆਪਣੇ ਆਪ ਨੂੰ ਖਤਮ ਕਰ ਰਹੇ ਹਾਂ। ਜੇ ਅਸੀਂ 20 ਸਾਲ ਜਿਉਣਾ ਤਾਂ ਅਸੀਂ 10 ਕੁ ਸਾਲ ਹੀ ਜਿਉ ਰਹੇ ਹਾਂ। ਜੇ ਅਸੀਂ ਕੁਝ ਘੜੀਆਂ ਜਿਉਣਾ ਤੇ ਅਸੀਂ ਕੁਝ ਕੁ ਸਕਿੰਟ ਹੀ ਜਿਉ ਰਹੇ ਹਾਂ। ਸੋਚ ਕੇ ਵੇਖੋ, ਬਹੁਤ ਵੱਡਾ ਇਹ ਸਵਾਲ ਹੈ ਕਿ ਅਸੀਂ ਆਪਣੇ ਆਪ ਨੂੰ ਖਤਮ ਕਰਨ ਦੇ ਵਿੱਚ ਲੱਗੇ ਹੋਏ ਹਾਂ, ਆਪਣੇ ਆਪ ਦੀ ਅਸੀਂ ਖੁਦ ਜਿਹੜੀ ਹੈ ਉਹ ਬਰਬਾਦੀ ਜਿਹੜੀ ਹੈ ਉਹ ਕਰ ਰਹੇ ਹਾਂ। ਪਿਆਰਿਓ, ਇਹ ਮੈਂ ਤਾਂ ਕਰਕੇ ਬੇਨਤੀਆਂ ਕਰ ਰਿਹਾ ਕਿਉਂਕਿ ਸਾਨੂੰ ਇਹ ਗੱਲ ਜਿਹੜੀ ਹੈ ਬਾਖੂਬੀ ਸਮਝ ਦੇ ਵਿੱਚ ਆ ਜਾਏ, ਸਾਨੂੰ ਸਮਝ ਪੈ ਜਾਏ ਕਿ ਅਸੀਂ ਆਪਣੇ ਆਪ ਦਾ ਕਿੰਨਾ ਵੱਡਾ ਨੁਕਸਾਨ ਕਰ ਰਹੇ ਹਾਂ। ਬਾਕੀ ਰਹਿੰਦੇ ਖੂੰਹਦੇ ਉਹ ਬਾਬਿਆਂ ਦੇ ਧੱਕੇ ਚੜ੍ਹ ਗਏ ਤੇ ਉਹਨਾਂ ਨੇ ਬਾਬਿਆਂ ਨੂੰ ਲੁਟਾਉਣਾ ਸ਼ੁਰੂ ਕਰ ਦਿੱਤਾ ਸਾਰਾ ਕੁਝ, ਤੇ ਇਹ ਦੁਨੀਆ ਦਾ ਅੰਤ ਹੀ ਹੈ।
ਕਿਸੇ ਨੇ ਪਿਓ ਨੂੰ ਮਾਰਤਾ, ਪਿਓ ਨੇ ਪੁੱਤਰ ਨੂੰ ਮਾਰਤਾ, ਉਹਨੇ ਆਪਣੀ ਧੀ ਨੂੰ ਮਾਰਤਾ, ਉਹਨੇ ਕਿਸੇ ਨੂੰ ਮਾਰਤਾ, ਉਹਨੇ ਕਿਹਨੇ ਮਾਰਤਾ, ਚਾਰ ਨੌਜਵਾਨਾਂ ਨੇ ਇੱਕ ਨੂੰ ਮਾਰਤਾ, ਰਲ ਕੇ ਨਸ਼ੇ ਪਿੱਛੇ ਲੜਾਈ ਹੋ ਗਈ, ਲੁੱਟਾਂ ਖੋਹਾਂ ਸ਼ੁਰੂ ਹੋ ਗਈਆਂ, ਲੜਾਈਆਂ ਝਗੜੇ, ਇੱਕ ਦੂਜੇ ਦੀ ਮਾਰ ਧਾੜ। ਇਹ ਦੁਨੀਆ ਦਾ ਅੰਤ ਹੀ ਹੈ ਪਿਆਰਿਓ। ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ ਬੇਅਦਬੀਆਂ, ਇਨਸਾਫ ਨਾ ਮਿਲਣਾ, ਸਰਕਾਰਾਂ ਨੇ ਵਾਅਦੇ ਕਰਕੇ ਮੁੱਕਰ ਜਾਣਾ ਤੇ ਇੱਕ ਇੱਕ ਕਰਕੇ ਇਹਨਾਂ ਨੇ ਲੁਟਕਦੇ ਜਾਣਾ, ਤੇ ਇਹ ਵੇਖਿਓ ਇਹ ਦੁਨੀਆ ਦਾ ਅੰਤ ਹੀ ਤੇ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਹੋ ਜਾਂਦੀ ਹੈ, ਕੁਰਾਨ ਸ਼ਰੀਫ ਦੀ ਬੇਅਦਬੀ ਹੋ ਜਾਂਦੀ ਹੈ, ਗੀਤਾ ਰਮਾਇਣ ਦੀ ਬੇਅਦਬੀ ਹੋ ਜਾਂਦੀ ਹੈ, ਕੋਈ ਐਕਸ਼ਨ ਨਹੀਂ ਹੁੰਦਾ, ਦੋਸ਼ੀ ਫੜੇ ਤੱਕ ਨਹੀਂ ਜਾਂਦੇ, ਇਨਸਾਫ ਨਹੀਂ ਮਿਲਦਾ। ਇਹ ਦੁਨੀਆ ਦਾ ਅੰਤ ਹੋਣ ਦੀਆਂ ਨਿਸ਼ਾਨੀਆਂ ਨੇ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਇਹ ਤਾਂ ਸਾਰੇ ਸੌਂ ਗਏ ਨੇ। ਜਿਹੜੇ ਸਾਡੇ ਰਖਵਾਲੇ ਬਣ ਕੇ ਬੈਠੇ ਨੇ, ਸਾਡੇ ਰਾਜੇ, ਸਾਡੇ ਆਗੂ, ਉਹ ਸਾਰੇ ਖਤਮ ਹੋ ਗਏ ਪਿਆਰਿਓ। ਇਹ ਗੱਲ ਯਾਦ ਰੱਖਿਓ ਵੀ ਇਹ ਲੋਕ ਸਾਰੇ ਦੇ ਸਾਰੇ ਇਹ ਦੁਨੀਆ ਦੇ ਅੰਤ ਵੱਲ ਸਾਨੂੰ ਲੈ ਕੇ ਜਾ ਰਹੇ ਨੇ। ਅਸੀਂ ਖੁਦ ਜਾ ਰਹੇ ਹਾਂ, ਕੁਝ ਕਾਰਨ ਸਾਡੇ ਆਪਣੇ ਨੇ, ਅਸੀਂ ਆਪ ਲੱਗੇ ਹੋਏ ਹਾਂ, ਤੇ ਕੁਝ ਕਾਰਨ ਕੁਝ ਰਹਿੰਦੀ ਖੂੰਹਦੀ ਕਸਰ ਇਹਨਾਂ ਨੇ ਕੱਢਤੀ। ਇਹ ਗੱਲ ਯਾਦ ਰੱਖਿਓ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਤਾਂ ਪਹਿਲਾਂ ਹੀ ਕੀਤੇ ਹੋਏ ਨੇ ਵੀ ਦੁਨੀਆ ਖਤਮ ਹੋਣੀ ਆ। ਬਾਬਾ ਵੇਂਗਾ ਜਿਹੜਾ ਹੋਇਆ, ਸ਼ਾਇਦ ਉਹਨੇ ਭਵਿੱਖਬਾਣੀਆਂ ਤੁਸੀਂ ਪੜ੍ਹੀਆਂ ਹੋਣਗੀਆਂ, ਤੇ ਉਸ ਬੰਦੇ ਨੇ ਕਿਹਾ, ਕਹਿੰਦੇ ਵੀ 5079 ਤੱਕ ਇਹ ਦੁਨੀਆ ਜਿਹੜੀ ਹੈ ਖਤਮ ਹੋ ਜਾਏਗੀ, ਦੁਨੀਆ ਦੁਬਾਰਾ ਜਿਹੜੀ ਹੈ ਫਿਰ ਇਹਦੀ ਸ਼ੁਰੂਆਤ ਹੋਣੀ ਹੈ। ਸਤਿਗੁਰੂ ਨੇ ਵੀ ਕਿਹਾ ਵੀ ਦੁਨੀਆ ਦਾ ਅੰਤ ਹੋਣਾ ਤੈਅ ਹੈ, ਦੁਨੀਆ ਦਾ ਅੰਤ ਜ਼ਰੂਰ ਹੋਏਗਾ। ਇਹ ਆਪਣੇ ਆਪ ਦੇ ਵਿੱਚ ਹੀ ਲੜ ਮਰ ਕੇ ਕਟੋ ਮਟੀ ਹੋ ਕੇ ਜਿਹੜੇ ਨੇ ਮਰ ਜਾਣਗੇ ਸਾਰੇ। ਦੁਨੀਆ ਦਾ ਅੰਤ ਐਵੇਂ ਹੀ ਹੋਣਾ ਲਿਖਿਆ, ਦੁਨੀਆ ਦਾ ਅੰਤ ਹੋ ਜਾਣਾ ਤੇ ਦੁਨੀਆ ਦਾ ਅੰਤ ਬਹੁਤ ਨੇੜੇ ਦਿਖ ਰਿਹਾ ਜਿਹੜੇ ਹਿਸਾਬ ਨਾਲ ਹਿਸਾਬ ਚੱਲ ਰਿਹਾ ਹੈ। ਸੁਧਾਰੋ ਆਪਣੇ ਆਪ ਨੂੰ, ਸਭ ਤੋਂ ਵੱਡੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।